ਸਿਮਰਨ ਮਾਰਗ ਤੇ ਤੁਹਾਡੀ ਤਰੱਕੀ ਹੋ ਰਹੀ ਹੈ, ਇਸ ਦੀਆਂ ਕੀ ਕੀ ਨਿਸ਼ਾਨੀਆਂ ਨੇ? ਸਿਮਰਨ ਦੇ ਮਾਰਗ ਦੇ ਵਿੱਚ ਤਰੱਕੀ ਇੱਕ ਅੰਦਰੂਨੀ ਅਨੁਭਵ ਹੈ। ਜਿਵੇਂ-ਜਿਵੇਂ ਇਨਸਾਨ ਦਾ ਮਨ ਨਾਮ ਨਾਲ ਜੁੜਦਾ ਹੈ, ਤਾਂ ਉਸ ਦੇ ਸੁਭਾਅ, ਸੋਚ ਅਤੇ ਜੀਵਨ ਦੇ ਵਿੱਚ ਕਈ ਤਬਦੀਲੀਆਂ ਆਉਂਦੀਆਂ ਹਨ। 40 ਮੁੱਖ ਨਿਸ਼ਾਨੀਆਂ। ਮਨ ਅਤੇ ਇਕਾਗਰਤਾ। ਨੰਬਰ 1, ਮਨ ਦਾ ਟਿਕਾਅ। ਪਹਿਲਾਂ ਤੁਹਾਡਾ ਮਨ ਬਹੁਤ ਭਟਕਦਾ ਸੀ, ਹੁਣ ਜਲਦੀ ਟਿਕਣ ਲੱਗ ਪੈਂਦਾ ਹੈ। ਨੰਬਰ 2, ਜਪ ਦਾ ਆਪਣੇ ਆਪ ਚੱਲਣਾ। ਤੁਹਾਨੂੰ ਜ਼ੋਰ ਨਹੀਂ ਲਾਉਣਾ ਪੈਂਦਾ, ਅੰਦਰੋਂ ਨਾਮ ਦੀ ਗੂੰਜ ਆਪਣੇ ਆਪ ਉੱਠਣ ਲੱਗਦੀ ਹੈ। ਨੰਬਰ 3, ਨੀਂਦ ਦੀ ਘਾਟ। ਸਰੀਰ ਨੂੰ ਆਰਾਮ ਮਿਲਦਾ ਹੈ, ਪਰ ਮਨ ਜਾਗਰੂਕ ਰਹਿੰਦਾ ਹੈ। ਨੀਂਦ ਵਿੱਚ ਵੀ ਸਿਮਰਨ ਚੱਲਦਾ ਮਹਿਸੂਸ ਹੁੰਦਾ ਹੈ। ਨੰਬਰ 4, ਇਕਾਗਰਤਾ ਵਧਣਾ। ਕਿਸੇ ਵੀ ਕੰਮ ਨੂੰ ਕਰਦੇ ਸਮੇਂ ਫੋਕਸ ਪਹਿਲਾਂ ਨਾਲੋਂ ਬਿਹਤਰ ਹੋ ਜਾਂਦਾ ਹੈ। ਨੰਬਰ 5, ਫਾਲਤੂ ਵਿਚਾਰਾਂ ਦੀ ਕਮੀ। ਦਿਮਾਗ ਵਿੱਚ ਚੱਲਣ ਵਾਲੀਆਂ ਬੇਲੋੜੀ ਟਿਕ-ਟਿਕ ਅਤੇ ਨੈਗੇਟਿਵ ਸੋਚ ਘਟ ਜਾਂਦੀ ਹੈ। ਨੰਬਰ 6, ਅੰਮ੍ਰਿਤ ਵੇਲੇ ਦੀ ਸਾਂਝ। ਅੰਮ੍ਰਿਤ ਵੇਲੇ ਉੱਠਣਾ ਬੋਝ ਨਹੀਂ ਲੱਗਦਾ, ਸਗੋਂ ਉਸ ਸਮੇਂ ਦਾ ਇੰਤਜ਼ਾਰ ਰਹਿੰਦਾ ਹੈ। ਸੁਭਾਅ ਵਿੱਚ ਤਬਦੀਲੀ। ਨੰਬਰ 7, ਗੁੱਸੇ ਤੇ ਕਾਬੂ। ਜਿਹੜੀਆਂ ਗੱਲਾਂ ਤੇ ਪਹਿਲਾਂ ਬਹੁਤ ਗੁੱਸਾ ਆਉਂਦਾ ਸੀ, ਹੁਣ ਤੁਸੀਂ ਉੱਥੇ ਸ਼ਾਂਤ ਰਹਿਣ ਲੱਗ ਪਏ ਹੋ। ਨੰਬਰ 8, ਨਿੰਦਿਆ ਤੋਂ ਦੂਰੀ। ਦੂਜਿਆਂ ਦੀਆਂ ਬੁਰਾਈਆਂ ਕਰਨ ਜਾਂ ਸੁਣਨ ਵਿੱਚ ਹੁਣ ਸਵਾਦ ਨਹੀਂ ਆਉਂਦਾ। ਨੰਬਰ 9, ਧੀਰਜ। ਮੁਸੀਬਤ ਦੇ ਸਮੇਂ ਘਬਰਾਉਣ ਦੀ ਬਜਾਏ ਧੀਰਜ ਨਾਲ ਕੰਮ ਲੈਣਾ। ਨੰਬਰ 10, ਮਿੱਠਾ ਬੋਲਣਾ। ਤੁਹਾਡੀ ਬੋਲੀ ਵਿੱਚ ਨਿਮਰਤਾ ਅਤੇ ਮਿਠਾਸ ਆਉਣ ਲੱਗਦੀ ਹੈ। ਨੰਬਰ 11, ਖੁਦਗਰਜ਼ੀ ਦਾ ਖਾਤਮਾ। ਮੈਂ ਮੈਂ ਦੀ ਜਗ੍ਹਾ ਤੂੰ ਤੂੰ ਦਾ ਭਾਵ ਆਉਣ ਲੱਗਦਾ ਹੈ। ਨੰਬਰ 12, ਮੁਆਫ ਕਰਨ ਦੀ ਸ਼ਕਤੀ। ਕਿਸੇ ਵੀ ਗਲਤੀ ਤੇ ਬਦਲਾ ਲੈਣ ਦੀ ਬਜਾਏ ਮਾਫ ਕਰਨ ਦਾ ਮਨ ਬਣ ਜਾਂਦਾ ਹੈ। ਅੰਦਰੂਨੀ ਅਨੁਭਵ। ਨੰਬਰ 13, ਅਨਹਦ ਨਾਦ। ਕੰਨਾਂ ਵਿੱਚ ਹਲਕੀ ਜਿਹੀ ਆਵਾਜ਼ ਜਾਂ ਘੰਟੀ ਵਰਗੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਨੰਬਰ 14, ਖੇੜਾ ਅਤੇ ਆਨੰਦ। ਬਿਨਾਂ ਕਿਸੇ ਕਾਰਨ ਦੇ ਅੰਦਰੋਂ ਖੁਸ਼ੀ ਅਤੇ ਖੇੜਾ ਮਹਿਸੂਸ ਹੁੰਦਾ ਹੈ। ਨੰਬਰ 15, ਪ੍ਰਕਾਸ਼ ਦਾ ਅਨੁਭਵ। ਅੱਖਾਂ ਬੰਦ ਕਰਨ ਤੇ ਹਨੇਰੇ ਦੀ ਜਗ੍ਹਾ ਚਾਨਣ ਜਾਂ ਰੰਗ ਦਿਖਾਈ ਦੇਣੇ। ਨੰਬਰ 16, ਸਰੀਰ ਦਾ ਹੌਲਾਪਨ। ਸਿਮਰਨ ਵੇਲੇ ਮਹਿਸੂਸ ਹੋਣਾ ਜਿਵੇਂ ਸਰੀਰ ਦਾ ਭਾਰ ਹੀ ਨਹੀਂ ਹੈ। ਨੰਬਰ 17, ਸੁਗੰਧ। ਕਈ ਵਾਰ ਬਿਨਾਂ ਕਿਸੇ ਸਰੋਤ ਦੇ ਆਲੇ ਦੁਆਲੇ ਬਹੁਤ ਮਿੱਠੀ ਸੁਗੰਧ ਮਹਿਸੂਸ ਹੁੰਦੀ ਹੈ। ਨੰਬਰ 18, ਰਸ ਆਉਣਾ। ਨਾਮ ਜਪਦਿਆਂ ਜੀਭ ਤੇ ਇੱਕ ਵੱਖਰਾ ਜਿਹਾ ਸਵਾਦ ਆਉਂਦਾ ਹੈ, ਜਿਸ ਨੂੰ ਅੰਮ੍ਰਿਤ ਰਸ ਕਹਿੰਦੇ ਨੇ। ਦੁਨੀਆ ਪ੍ਰਤੀ ਨਜ਼ਰੀਆ। ਨੰਬਰ 19, ਸਭ ਵਿੱਚ ਪਰਮਾਤਮਾ ਵੇਖਣਾ।
ਦੁਸ਼ਮਣਾਂ ਵਿੱਚ ਵੀ ਉਸੇ ਅਕਾਲ ਪੁਰਖ ਦੀ ਜੋਤ ਨਜ਼ਰ ਆਉਂਦੀ ਹੈ। ਨੰਬਰ 20, ਸੰਤੋਖ। ਜੋ ਮਿਲਿਆ ਹੈ, ਉਸ ਵਿੱਚ ਖੁਸ਼ ਰਹਿਣਾ। ਬਹੁਤ ਇੱਛਾਵਾਂ ਖਤਮ ਹੁੰਦੀਆਂ ਨੇ। ਨੰਬਰ 21, ਮੋਹ ਦੀ ਕਮੀ। ਪਰਿਵਾਰ ਅਤੇ ਚੀਜ਼ਾਂ ਨਾਲ ਪਿਆਰ ਤਾਂ ਹੈ, ਪਰ ਉਹਨਾਂ ਦੇ ਗੁਆਚਣ ਦਾ ਡਰ ਘਟ ਗਿਆ ਹੈ। ਨੰਬਰ 22, ਸੇਵਾ ਦੀ ਭਾਵਨਾ। ਦੂਜਿਆਂ ਦੀ ਮਦਦ ਕਰਕੇ ਸਕੂਨ ਮਿਲਦਾ ਹੈ। ਨੰਬਰ 23, ਵੈਰਾਗ। ਦੁਨੀਆ ਦੇ ਰੰਗ ਤਮਾਸ਼ੇ ਝੂਠੇ ਲੱਗਣੇ ਤੇ ਪ੍ਰਮਾਤਮਾ ਦੇ ਮਿਲਾਪ ਦੀ ਤੜਫ ਹੋਣੀ। ਨੰਬਰ 24, ਡਰ ਦਾ ਖਾਤਮਾ। ਮੌਤ ਜਾਂ ਭਵਿੱਖ ਦਾ ਡਰ ਖਤਮ ਹੋ ਕੇ ਭਾਣੇ ਵਿੱਚ ਰਹਿਣ ਦੀ ਆਦਤ ਪੈਂਦੀ ਹੈ। ਰੂਹਾਨੀ ਸੰਕੇਤ। ਨੰਬਰ 25, ਬਾਣੀ ਨਾਲ ਪਿਆਰ। ਗੁਰਬਾਣੀ ਪੜ੍ਹਦਿਆਂ ਅਰਥ ਆਪਣੇ ਆਪ ਸਮਝ ਆਉਣੇ ਤੇ ਅੱਖਾਂ ਵਿੱਚੋਂ ਵਿਰਾਗ ਦੇ ਹੰਝੂ ਆਉਣੇ। ਨੰਬਰ 26, ਸੰਗਤ ਦੀ ਭੁੱਖ। ਗੁਰਮੁਖਾਂ ਅਤੇ ਨਾਮ ਜਪਣ ਵਾਲੇ ਲੋਕਾਂ ਦੀ ਸੰਗਤ ਚੰਗੀ ਲੱਗਣੀ। ਨੰਬਰ 27, ਸੱਚ ਬੋਲਣਾ ਸੌਖਾ ਲੱਗਣਾ ਅਤੇ ਝੂਠ ਤੋਂ ਅੰਦਰੋਂ ਰੋਕ ਪੈਣੀ। ਨੰਬਰ 28, ਅੰਤਰਯਾਮਤਾ। ਕਈ ਵਾਰ ਸਾਹਮਣੇ ਵਾਲੇ ਦੇ ਮਨ ਦੀ ਗੱਲ ਜਾਂ ਹੋਣ ਵਾਲੀ ਘਟਨਾ ਦਾ ਪਹਿਲਾਂ ਅਹਿਸਾਸ ਹੋ ਜਾਣਾ। ਨੰਬਰ 29, ਸਿਮਰਨ ਦੀ ਲਗਨ। ਜੇ ਕਿਸੇ ਦਿਨ ਸਿਮਰਨ ਨਾ ਹੋਵੇ ਤਾਂ ਅੰਦਰੋਂ ਬੇਚੈਨੀ ਮਹਿਸੂਸ ਹੋਣੀ। ਨੰਬਰ 30, ਭਰੋਸਾ। ਪਰਮਾਤਮਾ ਦੀ ਰਜ਼ਾ ਤੇ ਪੂਰਨ ਵਿਸ਼ਵਾਸ ਹੋ ਜਾਣਾ ਕਿ ਜੋ ਹੋ ਰਿਹਾ ਹੈ, ਠੀਕ ਹੋ ਰਿਹਾ ਹੈ। ਜੀਵਨ ਸ਼ੈਲੀ। ਨੰਬਰ 31, ਖਾਣ ਪੀਣ ਵਿੱਚ ਸ਼ੁੱਧਤਾ। ਸਾਦਾ ਤੇ ਸੁੱਚਾ ਭੋਜਨ ਚੰਗਾ ਲੱਗਣਾ। ਨੰਬਰ 32, ਘੱਟ ਬੋਲਣਾ। ਫਾਲਤੂ ਗੱਲਾਂ ਦੀ ਬਜਾਏ ਚੁੱਪ ਰਹਿਣਾ ਜ਼ਿਆਦਾ ਪਸੰਦ ਆਉਣਾ। ਨੰਬਰ 33, ਸਮੇਂ ਦੀ ਕਦਰ। ਸਮੇਂ ਨੂੰ ਫਾਲਤੂ ਗੱਲਾਂ ਵਿੱਚ ਬਰਬਾਦ ਕਰਨ ਦੀ ਬਜਾਏ ਸਿਮਰਨ ਵਿੱਚ ਲਗਾਉਣਾ। ਨੰਬਰ 34, ਨਿਮਰਤਾ। ਇੰਨੀ ਤਰੱਕੀ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਸਭ ਤੋਂ ਛੋਟਾ ਤੇ ਨੀਵਾਂ ਸਮਝਣਾ। ਨੰਬਰ 35, ਦਿਆਲਤਾ। ਪਸ਼ੂ, ਪੰਛੀਆਂ ਅਤੇ ਹਰ ਜੀਵ ਲਈ ਮਨ ਵਿੱਚ ਰਹਿਮ ਪੈਦਾ ਹੋਣਾ। ਨੰਬਰ 36, ਇਕਾਂਤ ਪਸੰਦ। ਇਕੱਲੇ ਬੈਠ ਕੇ ਨਾਮ ਜਪਣਾ ਭੀੜ ਵਿੱਚ ਰਹਿਣ ਨਾਲੋਂ ਬਿਹਤਰ ਲੱਗਦਾ ਹੈ। ਨੰਬਰ 37, ਸ਼ੁਕਰਾਨਾ। ਹਰ ਵੇਲੇ ਮੂੰਹੋਂ ਸ਼ੁਕਰ ਹੈ ਨਿਕਲਣਾ। ਨੰਬਰ 38, ਵਿਕਾਰਾਂ ਦਾ ਤਿਆਗ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ ਪ੍ਰਭਾਵ ਹੌਲੀ-ਹੌਲੀ ਮੁੱਕ ਜਾਣਾ। ਨੰਬਰ 39, ਅੰਦਰੂਨੀ ਸ਼ਾਂਤੀ। ਬਾਹਰ ਭਾਵੇਂ ਕਿੰਨਾ ਵੀ ਸ਼ੋਰ ਹੋਵੇ, ਅੰਦਰ ਇੱਕ ਡੂੰਘੀ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 40, ਗੁਰੂ ਤੇ ਅਟੁੱਟ ਸ਼ਰਧਾ। ਆਪਣੇ ਗੁਰੂ ਤੇ ਉਸ ਦੇ ਬਚਨਾਂ ਤੇ ਅੰਨ੍ਹਾ ਵਿਸ਼ਵਾਸ ਹੋ ਜਾਣਾ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੁਝ ਨਿਸ਼ਾਨੀਆਂ ਮਹਿਸੂਸ ਹੋ ਰਹੀਆਂ ਹਨ, ਤਾਂ ਸਮਝੋ ਤੁਸੀਂ ਸਹੀ ਰਸਤੇ ਤੇ ਹੋ। ਹੰਕਾਰ ਨਾ ਕਰਨਾ, ਸਗੋਂ ਗੁਰੂ ਅੱਗੇ ਅਰਦਾਸ ਕਰਨਾ ਕਿ ਇਹ ਅਵਸਥਾ ਬਣੀ ਰਹੇ।